ਤੇ ਸੋ ਲਓ ਜੀ, ਸਾਡੇ ਕੋਲ ਇੱਕ ਬੜਾ ਪਿਆਰਾ ਜਿਹਾ ਡੱਬਾ ਆ ਤੇ ਡੱਬਾ ਹੈਗਾ ਆ ਭਾਜੀ ਬਾਇਓਫਲੇਮ। ਇਹ ਆ ਜੀ ਸਟੋਵ, ਇਨਡੋਰ ਕੁਕਿੰਗ ਵਾਲਾ ਸਟੋਵ ਆ, ਜਿਹੜਾ ਕਿ ਲਾਈਟ ਤੇ ਚੱਲਦਾ, ਬਿਜਲੀ ਤੇ ਚੱਲਦਾ ਤੇ ਜਿਹੜਾ ਬਿਨਾਂ ਧੂਏ ਤੋਂ ਚੱਲਦਾ ਆ। ਮੈਨੂੰ ਇਹਦੀ ਖਾਸ ਗੱਲ ਬੜੀ ਵਧੀਆ ਲੱਗੀ ਵੀ ਇਹਨੂੰ ਤੁਸੀਂ ਜਿਹੜੇ ਚੀਜ਼ ਤੇ ਮਰਜ਼ੀ ਚਲਾ ਲਓ, ਬਿਜਲੀ ਤੇ ਲਾਉਣਾ ਬਿਜਲੀ ਤੇ ਲਾਓ, ਪਾਵਰ ਬੈਂਕ ਤੇ ਲਾਉਣਾ ਪਾਵਰ ਬੈਂਕ ਤੇ ਲਾ ਲਓ, ਜੇ ਤੁਹਾਡੇ ਕੋਲ ਸੋਲਰ ਸਿਸਟਮ ਹੈਗਾ ਸੋਲਰ ਸਿਸਟਮ ਤੇ ਲਾ ਲਓ। ਤੇ ਇਹਦੇ ਨਾਲ ਬਿਲਕੁਲ ਵੀ ਧੂੰਆਂ ਜਿਹੜਾ ਹੈਗਾ ਆ ਉਹ ਹੁੰਦਾ ਹੀ ਨਹੀਂ ਤੇ ਨਾਲ ਜਿਹੜੀ ਹੈਗੀ ਲੱਕੜਾਂ ਦੀ ਕੰਜਪਸ਼ਨ ਆ ਉਹ ਬਹੁਤ ਘੱਟ ਜਾਂਦੀ ਆ। ਤਾਂ ਮਤਲਬ ਬਿਲਕੁਲ ਘੱਟ ਲੱਕੜਾਂ ਲਾ ਕੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਖਾਣਾ ਬਣਾ ਸਕਦੇ ਹਾਂ। ਅਸੀਂ ਆਪਣੇ ਗਰਮ ਰੱਖਣ ਲਈ ਮਤਲਬ ਆਪਣੇ ਰੂਮ ਦੇ ਵਿੱਚ ਇਹਨੂੰ ਯੂਜ਼ ਕਰ ਸਕਦੇ ਹਾਂ। ਇਹਨੂੰ ਵਧੀਆ ਤਰੀਕੇ ਨਾਲ, ਮੈਂ ਧੂੰਆਂ ਇਹ ਬਿਲਕੁਲ ਨਹੀਂ ਕਰਦਾ ਕਿਉਂਕਿ ਅੱਗ ਪ੍ਰੋਪਰ ਬਲਦੀ ਹੋਵੇ ਨਾ ਤੇ ਧੂੰਆਂ ਹੁੰਦਾ ਹੀ ਨਹੀਂ। ਤੇ ਇਹ ਬਾਈ ਹੁਣਾਂ ਨੇ ਸਾਨੂੰ ਭੇਜਿਆ ਤੇ ਬਾਈ thank you so much, ਤੁਹਾਡਾ ਪ੍ਰੋਡਕਟ ਸਾਡੇ ਕੋਲ ਆ ਚੁੱਕਿਆ ਤੇ ਅਸੀਂ ਹੁਣ ਤੁਹਾਨੂੰ ਨਾਲ ਨਾਲ ਇਹਦਾ ਰਿਵਿਊ ਵੀ ਦਿਖਾਉਣਾ ਆ, ਕਿਉਂਕਿ ਇਹ ਚੀਜ਼ ਦਿਖਾਈਏ ਵਾਕਈ ਲੋਕਾਂ ਤੱਕ ਕਿੰਨੀ ਕੁ ਜ਼ਰੂਰੀ ਚੀਜ਼ ਆ, ਕਿਉਂਕਿ ਸਾਡੇ ਲਈ ਕੈਂਪਿੰਗ ਲਈ ਆ। ਅਸੀਂ ਕੈਂਪਿੰਗ ਕੁੰਪਿੰਗ ਕਰਦੇ ਰਹੀਦਾ, ਇਸ ਕਰਕੇ ਅੱਜ ਤਾਈਓ ਅੱਜ ਕੈਂਪਿੰਗ ਕਰਨ ਆਏ ਅਸੀਂ ਆਪਣੇ ਦੋਸਤ ਮਿੱਤਰ ਦੇ ਘਰ ਦੇ ਵਿੱਚ। ਤੇ ਆਹ ਸਾਡਾ ਪ੍ਰੋਡਕਟ ਪਿਆ ਆ, ਆਹ ਵਾਲਾ, ਤੇ ਬਸ ਆਹ ਸਾਈਜ਼ ਹੈ ਜੀ ਆਹ ਚੀਜ਼। ਤੇ ਬਹੁਤ ਸੋਹਣਾ, ਮੈਨੂੰ ਬੜਾ ਯੂਨੀਕ ਜਿਹਾ ਲੱਗਾ। ਬਾਕੀ ਸਾਰਾ ਸਟੀਲ ਹੈ ਚਾਰੇ ਪਾਸਿਓਂ ਤੇ ਬੜਾ ਵਧੀਆ ਯੂਨੀਕ ਜਿਹਾ ਇੱਕ ਬਿਲਕੁਲ ਸਿੰਪਲ ਜਿਹਾ ਲੱਗ ਰਿਹਾ ਤੇ ਅੰਦਰੋਂ ਵੀ ਬਿਲਕੁਲ ਖੋਲ ਜਿਹਾ ਇੱਦਾਂ ਲੱਗਦਾ ਵੀ ਯਾਰ ਹਵਾ ਪਤਾ ਨਹੀਂ ਕਿੱਥੋਂ ਪੈਂਦੀ ਹੋਣੀ ਹੈ ਨਾ। ਤੇ ਪਰ ਬਹੁਤ ਸੋਹਣੀ ਡਿਜ਼ਾਈਨਿੰਗ ਬੜੀ ਸੋਹਣੀ ਬਣਾਈ ਹੈ। ਤੇ ਬਾਕੀ ਅੱਜ ਸਾਰੀ ਕੁਕਿੰਗ ਆਪਾਂ ਇੱਥੇ ਕਰਨੀ ਆ ਤੇ ਕੁਕਿੰਗ ਕਰਨ ਤੋਂ ਪਹਿਲਾਂ ਹੁਣ ਸਾਡਾ ਜਿਹੜਾ ਚਿਕਨ ਅਸੀਂ ਮੈਰੀਨੇਟ ਕਰ ਰਹੇ ਹਾਂ, ਪਹਿਲਾਂ ਉਹ ਤੁਹਾਨੂੰ ਦਿਖਾ ਦਈਏ। ਮੈਰੀਨੇਟ ਕਰਨ ਤੋਂ ਬਾਅਦ ਫਿਰ ਤੁਹਾਨੂੰ ਇੱਕ ਬਾਗ ਦਾ ਟੂਰ ਦਵਾਵਾਂਗੇ, ਉਸ ਤੋਂ ਬਾਅਦ ਚਿਕਨ ਬਣਾ ਕੇ ਫਿਰ ਅਸੀਂ ਅੱਗੇ ਅਗਲੇ ਵਾਲੇ ਪਾਸੇ ਨੂੰ। ਇੱਕ ਤਾਂ ਪਹਿਲਾਂ ਤਾਂ ਤੁਹਾਨੂੰ ਬਾਈ ਹੁਣਾਂ ਦੇ ਜਿਹੜੇ ਬਾਗ ਲਾਇਆ, ਕਿਆ ਬਾਤ ਹੈ ਯਾਰ, ਬਾਈ ਦਾ ਬਾਗ ਬੜਾ ਸੋਹਣਾ। ਇੱਥੇ ਕਾਫੀ ਫਰੂਟ ਨੇ, ਅੰਬ ਹੋ ਗਿਆ, ਚੀਕੂ ਹੋ ਗਿਆ, ਐਪਲ ਹੋ ਗਿਆ, ਅਮਰੂਦ ਹੋ ਗਿਆ, ਕਿੰਨੂ ਹੋ ਗਿਆ, ਕਾਫੀ ਕੁਛ ਇੱਥੇ। ਤੇ ਬਾਈ ਹੁਣੀ ਆਪ ਆਸਟ੍ਰੇਲੀਆ ਰਹਿੰਦੇ ਨੇ ਤੇ ਪੂਰੀ ਫੈਮਿਲੀ ਦੇ ਨਾਲ। ਤੇ ਅੱਜ ਅਸੀਂ ਬਾਈ ਹੁਣਾਂ ਦੇ ਘਰ ਆਏ ਆ ਤੇ ਮੌਕਾ ਮਿਲਿਆ ਬਾਈ ਹੁਣਾਂ ਦੇ ਘਰ ਦੇ ਵਿੱਚ ਆਉਣ ਦਾ। ਤੇ ਦੂਜੀ ਗੱਲ ਆ, ਇੱਧਰ ਤੁਹਾਨੂੰ ਮਿਲਾਉਂਦੇ ਆ ਇੱਕ ਸਾਡੀ ਮਹਾਨ ਹਸਤੀ ਰਜਤ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਮਹਾਰਾਜ?
ਬਹੁਤ ਵਧੀਆ।
ਤੇ ਅੱਜ ਫਿਰ ਕਿਵੇਂ, ਪਹਿਲਾਂ ਤਾਂ ਮੈਨੂੰ ਏਰੀਆ ਦੱਸ ਕਿੱਥੇ ਆਏ ਆਪਾਂ?
ਅਸੀਂ ਇਸ ਵੇਲੇ ਹੈਗੇ ਹਾਂ ਜੀ ਮੀਰਾਂਪੁਰ।
ਮੀਰਾਂਪੁਰ।
Dosanjh ਦੇ ਕੋਲ ਇੱਕ ਪਿੰਡ ਹੈ।
Dosanjh ਦੇ ਕੋਲ ਪਿੰਡ ਆ। ਜਿਹੜਾ ਤੁਸੀਂ ਹੁਣ ਕੰਮ ਕਰਨਾ ਕਰ ਲਿਆ?
ਇਹ ਕਰ ਲਿਆ ਜੀ, ਚਿਕਨ ਵਾਸ਼ ਕਰ ਰਿਹਾ ਸੀ ਮੈਂ।
ਕੀ ਬਾਤ ਹੈ। ਤੇ ਹੁਣ ਪਹਿਲਾਂ ਇੱਧਰ ਕਰੀਏ, ਬਾਕੀ ਫਿਰ ਉੱਥੇ ਜਾ ਕੇ ਗੱਲਾਂ ਕਰਦੇ ਨਾਲ ਨਾਲ, ਹਨਾ।
ਤੇ ਚਿਕਨ ਵਾਸ਼ ਕਰ ਲਿਆ ਚੰਗੀ ਤਰ੍ਹਾਂ ਆਪਾਂ। ਬਿਲਕੁਲ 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 ਭਾਜੀ, ਇੱਕ ਵਾਰ ਪਿੱਛੇ ਗਾਰਡਨ ਦਿਖਾਓ।
ਬਿਲਕੁਲ, ਇਹ ਆ ਜੀ ਬਾਈ ਹੁਣਾਂ ਦੇ। ਅੱਛਾ, ਬਾਈ ਹੁਣਾਂ ਦੇ ਜਿਹਨਾਂ ਨੇ ਆਪਾਂ ਘਰ ਆ, ਬਾਈ ਦਾ ਨਾਮ ਦੱਸੋ ਪਹਿਲੇ।
ਗੁਰਿਕਬਾਲ ਸਿੰਘ।
ਗੁਰਇਕਬਾਲ ਸਿੰਘ ਬਾਈ ਹੁਣੇ ਆਸਟ੍ਰੇਲੀਆ ਦੇ ਵਿੱਚ ਨੇ।
ਬਿਲਕੁਲ ਭਾਜੀ, ਮੈਲਬਨ ਚ ਹੈ ਇਸ ਵਕਤ।
ਤੇ ਬਾਈ ਹੁਣਾਂ ਦੇ ਨਾਲ ਖਾਸਾ ਪਿਆਰ ਆ ਸਾਡਾ, ਤੇ ਇਸ ਕਰਕੇ ਬਾਈ ਉਹਦੇ ਅੱਜ ਘਰ ਦੇ ਵਿੱਚ ਅਸੀਂ ਆਏ ਆ ਤੇ ਕੋਈ ਘਰ ਕੋਈ ਨਹੀਂ ਹੈਗਾ ਤੇ ਅੱਜ ਘਰ ਸਾਡੇ ਹਵਾਲੇ ਆ ਹੋਵਾਂਗੇ।
ਹਾਂਜੀ।
ਸੋ ਹੁਣ ਆਪਾਂ ਇੱਧਰ ਆ ਜਾਈਏ ਤੇ ਇੱਧਰ ਅਸੀਂ ਆਪਣਾ ਚਿਕਨ ਵਗੈਰਾ ਜਿਹੜਾ ਹੈਗਾ ਸਾਰਾ ਫਰੈਸ਼ ਕਰਕੇ ਰੱਖਿਆ ਹੋਇਆ। ਸਿਰਫ ਹੁਣ ਅਸੀਂ ਇਹਨੂੰ ਸਿਰਫ ਇਹੀ ਮੈਰੀਨੇਟ ਹੀ ਕਰਨਾ ਹੋਰ। ਲਓ ਜੀ, ਜਦ ਤੱਕ ਆਪਾਂ ਚਿਕਨ ਮੈਰੀਨੇਟ ਕਰ ਲਈਏ ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਉੱਤੇ ਹਲਕਾ ਜਿਹਾ ਛਿੜਕ ਰਹੇ ਹਾਂ, ਛਿੜਕਣਾ ਥੋੜ੍ਹਾ ਜਿਹਾ ਚਿਕਨ ਮਸਾਲਾ। ਓਹੋ ਹੋ, ਇੱਕ ਆ ਗਿਆ ਇਹਦੇ ਵਿੱਚ ਗਾਰਲਿਕ ਪੇਸਟ, ਤੇ ਸੋ ਲਓ ਜੀ, ਤੁਸੀਂ ਦੇਖ ਸਕਦੇ ਹੋ ਅਸੀਂ ਆਪਣੇ ਚਿਕਨ ਨੂੰ ਪੂਰਾ ਮਸਾਲਿਆਂ ਦੇ ਨਾਲ ਇਹਨੂੰ ਕਰ ਦਿੱਤਾ। ਤੇ ਹੁਣ ਇਸ ਨੂੰ ਲਗਭਗ ਅਸੀਂ ਅੱਧੇ ਤੋਂ ਪੌਣਾ ਘੰਟਾ ਇਹਨੂੰ ਅਸੀਂ ਹੁਣ ਰੈਸਟ ਤੇ ਰੱਖਾਂਗੇ। ਰੈਸਟ ਕਰਨ ਤੋਂ ਬਾਅਦ ਫਿਰ ਇਹਦਾ ਹੁਣ ਲਾਵਾਂਗੇ ਤੜਕਾ ਤੇ ਬਾਕੀ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬਾਅਦ ਵਿੱਚ ਪਾਵਾਂਗੇ। ਤੁਸੀਂ ਨਾ ਇਹਨੂੰ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾਈ ਚਲੋ।
ਠੀਕ ਹੈ ਜੀ।
ਲੈ ਵੀ ਭਾਈ, ਤੂੰ ਤਾਂ ਬੜੀ ਜਲਦੀ ਪਿਆਜ਼ ਕਾ ਉਹ ਤੂੰ ਕਰ ਲਿਆ ਹੈ ਟਮਾਟਰ।
ਜੀ ਇੱਥੇ ਗੋਡੇ ਤੇ ਰੱਖ ਲੈਂਦੇ ਹਾਂ ਆਪਾਂ।
ਤੋਹਰੇ ਇੱਥੇ ਭੁਚਾਲ ਲਿਆਤਾ।
ਲਓ ਜੀ, ਆਹ ਦੇਖੋ।
ਕਿਆ ਬਾਤ ਹੈ ਯਾਰ, ਟਮਾਟੋ ਪਿਊਰੀ ਬੜੀ ਜ਼ਬਰਦਸਤ ਬਣਾਤੀ। ਤੇ ਸੋ ਹੁਣ ਵਾਰੀ ਆ ਗਈ ਆਪਣੀ ਇਸ ਚੁੱਲ੍ਹੇ ਨੂੰ ਹੁਣ ਜਲਾਉਣ ਦੀ। ਚਲੋ ਰਜਤ ਭਾਜੀ, ਕਰੋ ਸਟਾਰਟ ਇਹਨੂੰ।
ਆਹ ਦੇਖੋ ਜੀ, ਇੰਨਾ ਕੁ ਚੁੱਲ੍ਹਾ ਹੈ ਆਪਣਾ। ਇਹਦੇ 'ਚ ਆਪਾਂ ਹੁਣ ਅੰਦਰ ਆਹ ਲੱਕੜਾਂ ਜਿਹੀਆਂ ਛੋਟੀਆਂ ਛੋਟੀਆਂ ਪਹਿਲਾਂ ਲਾ ਲੈਂਦੇ ਹਾਂ ਕਿ ਛੋਟੀਆਂ ਲੱਕੜਾਂ ਨੂੰ ਅੱਗ ਲੱਗ ਜਾਂਦੀ ਜਲਦੀ। ਨਾਲ ਇਹਦੇ ਆਪਾਂ ਇੱਕ ਵੱਡੀ ਲੱਕੜ ਵੀ ਰੱਖ ਲੈਂਦੇ ਆ।
ਲੱਕੜ ਇੰਨੀ ਕੁ ਪਾਉਣੀ ਬਸ ਉੱਤੋਂ?
ਸ਼ੁਰੂਆਤ ਦੇ ਵਿੱਚ ਇੰਨੀ ਪਾਉਂਦੇ ਆ, ਬਾਅਦ ਚੋਂ ਫਿਰ ਆਪਾਂ ਜਦੋਂ ਥੋੜ੍ਹੀ ਜਿਹੀ ਅੱਗ ਲੱਗ ਗਈ, ਨਾਲ ਉੱਪਰ ਆਹ ਰੱਖ ਕੇ ਇਹਨੂੰ ਆਪਾਂ ਛਿੱਲੜ ਜਿਹੇ ਨੂੰ ਜਲਦੀ ਅੱਗ ਲੱਗ ਜਾਣੀ, ਇਹਨੂੰ ਵਿੱਚ ਪਾ ਲੈਂਦੇ ਹਾਂ। ਆਹ ਇੱਕ ਅਸੀਂ ਲਾਈਟਰ ਜਿਹਾ ਲਿਆਂਦਾ, ਅੱਗ ਹੁਣ ਲੱਗ ਚੁੱਕੀ ਹੈ, ਹੈ ਨਾ।
ਲੱਗ ਚੁੱਕੀ ਆ।
ਹੁਣ ਆਪਾਂ ਇੱਥੋਂ ਇਹਨੂੰ ਔਨ ਕਰ ਦੇਣਾ 100%।
ਤੇ ਲਓ ਜੀ, ਹੁਣ ਅੱਗ ਆਪਣੀ ਸ਼ੁਰੂ ਹੋ ਗਈ।
ਜਦੋਂ ਆਪਾਂ ਇਹਨੂੰ ਸਟਾਰਟ ਕਰਨਾ, ਉਦੋਂ ਥੋੜ੍ਹਾ ਜਿਹਾ, ਉਦੋਂ ਉਸ ਟਾਈਮ ਤੇ ਥੋੜ੍ਹਾ ਜਿਹਾ ਧੂੰਆਂ ਹੋਊਗਾ, ਜੋ ਮੈਂ ਦੋ ਤਿੰਨ ਵਾਰ ਇਹਨੂੰ ਯੂਜ਼ ਕਰਕੇ ਦੇਖਿਆ ਹਜੇ ਤੱਕ।
ਹਾਂ, ਅੱਛਾ।
ਤੇ ਜਦੋਂ ਹੁਣ ਇੱਕ ਵਾਰ ਜਿੱਦਾਂ ਹੁਣ ਆਪਾਂ ਪੱਖਾ ਚਲਾ ਦਿੱਤਾ, ਬਸ ਵਿਦਇਨ 1 ਔਰ 2 ਮਿੰਟਸ ਸਮੋਕ ਹੋ ਜਾਣੀ ਗਾਇਬ ਸਾਡੀ।
ਹਾਂ, ਖਤਮ ਹੋ ਜਾਣੀ ਆ।
ਤੇ ਜਿੱਦਾਂ ਹੁਣੀ ਦੇਖ ਲਓ ਤੁਸੀਂ, ਸਮੋਕ ਆਲਮੋਸਟ ਖਤਮ ਹੋ ਗਈ ਨਾ।
ਆ ਹੁਣ ਹਾਂ, ਸਮੋਕ ਖਤਮ ਹੋ ਗਈ, ਖਤਮ ਹੋ ਗਈ।
ਨਹੀਂ ਤਾਂ ਜਿੱਦਾਂ ਲੱਕੜ ਆਪਾਂ ਲਾਉਂਦੇ ਆ, ਲੱਕੜ 'ਚ ਹਰੇਕ 'ਚ ਥੋੜ੍ਹਾ ਬਹੁਤਾ ਮੋਇਸਚਰ ਤਾਂ ਹੁੰਦਾ ਹੀ ਹੈ।
ਹੁੰਦਾ ਹੀ ਆ। ਆਹ ਦੇਖੋ, ਹੁਣ ਅੱਗ ਵਧੀਆ ਬਚ ਗਈ ਭਾਜੀ। ਤੇ ਸੋ ਲਓ ਜੀ, ਇਹ ਆ ਗਿਆ ਆਪਣਾ ਇੱਕ ਪਤੀਲਾ, ਮਤਲਬ ਜਿਹਦੇ ਵਿੱਚ ਅਸੀਂ ਚਿਕਨ ਬਣਾਉਣਾ।
ਤੇਲ ਦੱਸ ਦਿਓ ਜੀ ਕਿੱਥੇ ਰੁਕਣਾ।
ਬਿਲਕੁਲ ਬਿਲਕੁਲ। ਪਾਓ ਜੀ ਭਾਜੀ, ਇਹ ਹੈ ਜੀ ਸਰੋਂ ਦਾ ਪਿਓਰ ਘਰੇਲੂ ਤੇਲ ਜਿਹੜਾ ਘਰ ਦਾ ਕੱਚੀ ਘਣੀ ਦਾ ਕੱਢਿਆ ਹੁੰਦਾ ਜਿਹੜਾ। ਬਸ ਭਾਜੀ, ਬਸ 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 ਬਸ, ਬਹੁਤ ਹੈ ਜੀ ਤੇਲ ਇਹ 'ਚ।
ਇਹਦੇ ਨਾਲੇ ਦੋ ਮੋਡ ਆ ਭਾਜੀ। ਆਹ ਦੇਖੋ, ਇੱਕ ਜਗ੍ਹਾ ਲਿਖਿਆ ਨਾ L ਤੇ ਇੱਕ ਜਗ੍ਹਾ H। ਆਪਾਂ ਹੁਣ ਲੋ ਮੋਡ ਤੇ ਚਲਾਇਆ ਹੋਇਆ। ਜੇ ਤੁਹਾਨੂੰ ਫਲੇਮ ਜ਼ਿਆਦਾ ਚਾਹੀਦੀ ਹੈ, ਜ਼ਿਆਦਾ ਤੇਜ਼ ਅੱਗ ਚਾਹੀਦੀ ਹੈ, ਆਹ ਦੇਖੋ ਹਾਈ ਹੋ ਗਿਆ।
ਥੋੜਾ ਹਾਈ ਕਰੀ ਇਹਨੂੰ।
ਹੁਣ ਆਹ ਪੱਖੇ ਦੀ ਥੱਲਿਓਂ ਸਪੀਡ ਵੱਧ ਜੂਗੀ ਤੇ ਅੱਗ ਦੀ ਮਤਲਬ ਕਿ ਕਹਿ ਲਓ ਫਲੇਮ ਵੱਧ ਜੂਗੀ, ਜ਼ਿਆਦਾ ਤੇਜ਼ ਹੋ ਜੂਗੀ ਤੇ ਲੱਕੜਾਂ ਵੀ ਥੋੜ੍ਹੀਆਂ ਜਿਹੀਆਂ ਤੁਹਾਡੀਆਂ ਜਲਦੀ ਅੱਗ ਫੜਨਗੀਆਂ।
ਬਿਲਕੁਲ, ਜਲਦੀ ਅੱਗ ਫੜ ਲੈਣੀ।
ਲਓ ਜੀ, ਤੇਲ ਸਾਡਾ ਹੋ ਗਿਆ ਹੁਣ ਗਰਮ। ਇਹਦੇ 'ਚ ਹੁਣ ਪਿਆਜ਼ ਪਾਈਏ।
ਬਈ ਅੱਜ ਤੁਹਾਨੂੰ ਮੈਂ ਗੱਲ ਦੱਸਾਂ, ਜਿਹੜਾ ਅੱਜ ਆਪਾਂ ਚਿਕਨ ਬਣਾ ਰਹੇ ਹਾਂ, ਪਤਾ ਕਿਹਦਾ ਫੇਵਰੇਟ ਬਣਾ ਰਹੇ ਹਾਂ? ਇਹ ਬਣਾ ਰਹੇ ਆਪਾਂ Diljit Dosanjh ਦਾ। ਤੇ Dosanjhਾਂ ਦੇ ਗਵਾਂਢ ਬੈਠੇ ਆ, ਬਿਲਕੁਲ ਗਵਾਂਢ ਪਿੰਡ ਬੈਠੇ ਆ Diljit Dosanjh ਦੇ। ਇੱਥੋਂ 2 ਕਿਲੋਮੀਟਰ ਤੇ Dosanjhਾਂ ਵਾਲੇ ਦਾ ਪਿੰਡ ਆ, ਤੇ ਨਾਲੇ ਇੱਥੇ ਮੁਰਗਾ ਬਣ। ਸਮੈਲ ਦੇਖ ਭਾਈ ਤੂੰ।
ਆ ਮਸਾਲੇ ਕਿਹੜੇ ਕਿਹੜੇ ਭਾਜੀ ਐਡ ਕਰਤੇ ਆਪਾਂ ਪਿਆਜ਼ ਦੇ ਉੱਤੇ?
ਭਾਜੀ ਸਿੰਪਲ ਸਿੰਪਲ ਮਸਾਲੇ ਮਹਾਰਾਜ, ਕੋਈ ਮਸਾਲਾ ਬਾਹਰ ਲਾ ਲਿਆ, ਦੇਖੋ ਮਸਾਲਾ ਚੈੱਕ ਕਰੋ।
ਵਾਹ।
ਹਲਦੀ ਮਸਾਲਾ, ਹਲਦੀ ਹੋ ਗਈ, ਗਰਮ ਮਸਾਲਾ ਹੋ ਗਈ, ਕਾਲੀ ਮਿਰਚ ਮਸਾਲਾ, ਬਸ ਇਹ ਕੁਛ ਹੀ ਆ, ਹੋਰ ਕੁਛ ਨਹੀਂ ਪਾਇਆ ਆਪਾਂ। ਬਸ ਜਾਂ ਥੋੜਾ ਜਿਹਾ ਆਹ
ਮੀਟ ਮਸਾਲਾ, ਇੱਧਰ ਦੇਖੋ, ਚੁੱਲ੍ਹੇ ਚੋਂ 0% ਸਮੋਕ ਆ ਰਹੀ ਹੈ।
ਮੀਟ ਮਸਾਲਾ ਹਲਕਾ ਜਿਹਾ ਬਸ।
ਜਿੰਨਾ ਵੀ ਧੂੰਆਂ ਨਜ਼ਰ ਆ ਰਿਹਾ ਹੈ ਸਾਰਾ ਸਾਡੀ।
ਇਹ ਸਿਰਫ ਤੜਕੇ ਤੋਂ ਆ। ਦੇਖੋ ਭਾਈ, ਤੜਕਾ ਦੇਖੋ ਤੁਸੀਂ,
ਬਿਲਕੁਲ। ਆਹਾ।
ਤੁਸੀਂ ਆਪ ਕਹੋਗੇ ਭਾਜੀ ਕਿਆ ਕਮਾਲ ਆ ਭਾਈ।
ਲਓ ਜੀ, ਟਮਾਟਰ ਵੀ ਐਡ ਹੋ ਗਏ ਵਿੱਚ ਹੁਣ। ਟਮਾਟਰ ਦੀ ਆਪਾਂ ਬਣਾ ਲਈ ਸੀ ਪਿਊਰੀ।
ਬਿਲਕੁਲ ਭਾਜੀ, ਆਪਾਂ ਸਾਰੀ ਪਿਊਰੀ ਕੀਤੀ ਸੀ, ਆਪਾਂ ਟਮਾਟਰ ਪਿਆਜ਼ ਸਾਰਾ ਮਿਕਸ ਕੀਤਾ ਹੋਇਆ ਸੀ ਆਪਾਂ ਸਾਰਾ। ਓਏ ਹੋਏ, ਅੱਜ ਅਸੀਂ ਮੁਰਗਾ ਬਣਾ ਕੇ ਅੱਜ ਆਪਣੇ ਦਰਸ਼ਕ ਖੁਸ਼ ਕਰਾਂਗੇ। ਲਓ ਜੀ, ਚਿਕਨ ਸਾਡਾ ਹੋ ਗਿਆ ਮੈਰੀਨੇਟ ਤੇ ਹੁਣ ਇੱਧਰ ਹੀ ਸਾਡਾ ਹੁਣ ਗੜਕੇ ਤੇ ਗੜਕਾ ਵੱਜਣ ਡਿਆ, ਗੜ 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 ਗੜ।
ਕਿਆ ਬਾਤ ਹੈ ਜੀ। ਜਾਂਦੀ ਹੈ ਫਿਰ ਇਹਨੂੰ ਵਿੱਚ।
ਭਾਜੀ ਇੱਕ ਸੈਕਿੰਡ, ਇਹਨੂੰ ਹਿਲਾਓ ਮਾੜਾ ਜਿਹਾ, ਕੜਛੀ ਹਿਲਾਓ ਇੱਕ ਵਾਰੀ।
ਲਓ ਜੀ, ਕੜਛੀ ਹਿਲ ਗਈ।
ਓਏ ਹੋਏ, ਵਾਹ ਜੀ ਵਾਹ, ਦੇਖ ਕਿਆ ਕਮਾਲ ਦਾ ਮਸਾਲਾ ਬਣਿਆ ਬਾਈ। ਵਾਹ ਜੀ ਵਾਹ, ਐਂਡ ਭਾਜੀ। ਚਲੋ ਭਾਜੀ ਹੁਣ ਪਾਓ।
ਆ ਲਓ ਜੀ, ਇਹ ਚੱਲਾ ਜੀ ਸਾਡਾ ਲੈਗ ਪੀਸ।
ਹਾਂ ਹਾਂ, ਇਹ ਲੈਗ ਪੀਸ ਤਾਂ ਰੋਲੇ ਆ। ਲਓ ਭਾਜੀ, ਹੁਣ ਇਹਨੂੰ ਘੁਮਾ ਦਿਓ ਮਾੜਾ ਜਿਹਾ, ਇੱਕ ਵਾਰੀ ਕੜਛੀ ਨੂੰ ਘੁਮਾ ਦਈਏ ਪੂਰਾ, ਮਸਾਲੇ ਨੂੰ ਇਹਦੇ ਨਾਲ ਨਾ ਕਰ ਦਿਓ ਸੈਟਅਪ। ਓਹੋ, ਇਹ ਹੈ ਜੀ ਸਾਡਾ ਸਪੈਸ਼ਲ Diljit Dosanjh chicken, ਕਿਉਂਕਿ ਇਹ ਦਿਲਜੀਤ ਬਾਈ ਨੇ ਆਪਣੀ ਰੈਸਪੀ ਬਣਾਈ ਸੀ ਇਹ, ਤੇ ਅਸੀਂ ਟਰਾਈ ਕੀਤੀ ਇਹ ਬਣਾਉਣ ਲਈ, ਤੇ ਅਸੀਂ ਕਿਹਾ ਵੀ ਨਵੀਂ ਚੀਜ਼ ਤੇ ਟਰਾਈ ਕਰਦੇ ਹਾਂ। ਲਓ ਜੀ, ਥੋੜਾ ਜਿਹਾ ਹੰਗਾਲ ਪਾ ਕੇ ਪਾਣੀ ਦਾ, ਕਿਉਂਕਿ ਮਸਾਲਾ ਮਸੂਲਾ ਮੈਰੀਨੇਟ ਕੀਤਾ ਸੀ, ਤੇ ਆ ਗਿਆ ਇਹ ਪੂਰੇ ਦਾ ਪੂਰਾ ਚਿਕਨ ਚ।
ਆਪਾਂ ਮਾੜੀ ਜੀ ਮਸਾਲਾ ਜਿਹੜਾ ਕੜਛੀ ਨੂੰ ਵੀ ਲੱਗਾ।
ਮਸਾਲੇ ਵਾਲੀ, ਹਾਂ, ਕੜਛੀ ਨੂੰ ਜਿਹੜੀ ਸਾਫ਼ ਉਹ ਕਰੋ ਭਾਜੀ, ਜ਼ਰੂਰੀ ਆ। ਵਾਹ ਜੀ ਵਾਹ, ਹੁਣ ਇਹਨੂੰ ਇੱਕ ਵਾਰੀ ਕੜਛੀ ਨੂੰ ਦਿਓ ਘੁਮਾ। ਹਜੇ ਤਾਂ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਹੋਰ ਜ਼ਬਰਦਸਤ ਜਾਣੀਆਂ ਨੇ। ਤੇ ਸੋ ਲਓ ਜੀ, ਸਾਡਾ ਜਿਹੜਾ ਇੱਕ ਮੇਨ ਇੰਗਰੀਡੀਐਂਟ ਰਹਿ ਗਿਆ ਸੀ ਸਾਡਾ ਦਹੀਂ, ਉਹ ਹੁਣ ਜਾਏਗਾ ਵਿੱਚ। ਦਹੀਂ ਅਸੀਂ ਬਾਹਲਾ ਨਹੀਂ ਪਾਉਣਾ ਕਿਉਂਕਿ ਇਹਦੇ ਵਿੱਚ ਨਿੰਬੂ ਵੀ ਐਡ ਕਰਾਂਗੇ ਅਸੀਂ। ਬਸ ਦਹੀਂ ਸਿਰਫ ਇੱਕ ਨਾ ਬਣਾਉਣਾ ਅਸੀਂ ਇੱਕ ਹਲਕਾ ਜਿਹਾ ਕਰੀਮੀਨੈਸ ਲਿਆਉਣ ਲਈ, ਬਸ ਥੋੜੀ ਖਟਾਸ, ਥੋੜਾ ਜਿਹਾ ਕਰੀਮੀਨੈਸ ਬਸ।
ਤੇ ਹੁਣ ਇਹਨੂੰ ਢੱਕ ਦਿੱਤਾ ਜਾਊਗਾ 20 ਤੋਂ 15 ਮਿੰਟ ਲਈ। ਤੇ ਲਓ ਜੀ, ਹੁਣ ਇੱਕ ਸਾਡਾ ਨਿੰਬੂ, ਇਹ ਦੇਖੋ ਤੁਸੀਂ, ਨਿੰਬੂ ਅਸੀਂ ਇਦਾਂ ਕਿਉਂ ਪਾ ਰਹੇ ਹਾਂ? ਕਿਉਂਕਿ ਮੇਨ ਗੱਲ ਇਹ ਹੈ ਵੀ ਇਹਦੇ ਵਿੱਚ ਨਾ ਗਿਟਕ ਜਿਹੜੀ ਹੁੰਦੀ ਹੈ ਨਾ, ਉਹ ਕੌੜੀ ਬਹੁਤ ਹੁੰਦੀ ਹੈ ਇਸ ਨਿੰਬੂ ਦੀ। ਤੇ ਇਸ ਕਰਕੇ ਭੈਣ ਦੀ ਛਿੱਕੀ, ਮੈਂ ਅਮਰੂਦ ਤੋੜ ਕੇ ਲਿਆ ਕਿ ਕੀ ਲਿਆ ਆ? ਦੇਖੀ ਅਮਰੂਦ ਕੀ ਬਣਾਤਾ। ਸੋ ਅਮਰੂਦ ਤੋੜਿਆ ਬੜੀ ਮਿਹਨਤ ਦੇ ਨਾਲ, ਉਹ ਸਿਰੇ ਤੋਂ ਲਾਹ ਕੇ, ਤੇ ਉਹ ਖਿੱਚ ਕੇ ਸਾਲਾ ਦੇ ਮਿੱਟੀ 'ਚ ਹੋ ਗਿਆ ਸਾਰਾ ਹੀ। ਹੁਣ ਇਹਨੂੰ ਧੋਇਆ ਜਾਊਗਾ। ਉਹ ਯਾਰ ਸੱਚ ਇੱਕ ਚੀਜ਼ ਹੋਰ ਦਿਖਾਉਣ ਵਾਲੀ ਰਹਿ ਗਈ। ਅਮਰੂਦ ਸ਼ਕਲ ਦੇਖੋ ਯਾਰ ਭਾਜੀ। ਐਂਡ ਇੱਧਰ ਆਓ ਜਲਦੀ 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 ਜਲਦੀ। ਤੁਹਾਨੂੰ ਮੈਂ ਇੱਕ ਅਮਰੂਦ ਦਿਖਾਉਣਾ ਬਾਈ। ਬਾਈ ਜੀ, ਕਦੀ ਰੈੱਡ ਅਮਰੂਦ ਦੇਖੇ? ਉਹ ਦੇਖੋ, ਇੱਕ ਅਲੱਗ ਤੋਂ ਹੀ ਦੇਖਿਆ ਮੈਨੂੰ। ਇੱਕ ਅਮਰੂਦ ਕਾਫੀ ਵੱਡਾ ਸੀ, ਉਹ ਥੱਲੇ ਵੀ ਉਹ ਰੈੱਡ ਹੋ ਰਹੇ ਅਮਰੂਦ ਸਾਰੇ। ਇੱਕ ਅਲੱਗ ਹੀ ਬਰੀਡ ਹੈ ਇਹ। ਉਹ ਥੱਲੇ ਬਾਈ, ਉਹ ਤੇ ਇੱਕ ਪਾਸੇ ਦੂਜੇ ਹੋ ਰਿਹਾ, ਇੱਕ ਪਾਸੇ ਦੂਸਰੇ। ਤੇ ਸੋ ਫਾਈਨਲੀ ਆਪਣਾ ਚਿਕਨ ਹੋ ਗਿਆ ਫਾਈਨਲ। ਬਾਈ ਦਿਖਾਓ ਯਾਰ ਇੱਕ ਵਾਰੀ, ਕੜਛੀ ਘੁਮਾਓ ਮਾੜੀ। ਓਏ ਹੋਏ ਹੋਏ, ਕੀ ਬਾਤ ਹੈ ਭਾਜੀ। ਤੇ ਸੋ ਹੁਣ ਆਪਾਂ ਲਾਸਟ ਇਨਗਰੀਡੀਐਂਟ ਰਹਿ ਗਿਆ ਆਪਣਾ ਭਾਜੀ, ਧਨੀਆ। ਭਾਜੀ ਫੜੋ ਪਲੇਟ ਮਾੜੀ ਜੀ।
ਇਹ ਆ ਲਓ ਜੀ।
ਤੇ ਇੱਥੋਂ ਐਦਾਂ ਬੁੱਕ ਭਰਨੀ ਤੇ ਐਦਾਂ ਜਾਣਾ ਇਹ। ਇਹਨੂੰ ਕਹਿੰਦੇ ਧਨੀਏ ਦੀ ਬਾਰਿਸ਼। ਤੇ ਲਓ ਜੀ, ਫਾਈਨਲੀ ਆਪਣਾ ਚਿਕਨ ਰੈਡੀ ਹੋ ਚੁੱਕਿਆ ਤੇ ਹੁਣ ਬਾਈ ਆ ਜਾ, ਇਹਨੂੰ ਕਰੋ ਪਲੇਟ ਦੇ ਵਿੱਚ। ਵਾਹ!
ਖੁਸ਼ਬੂ ਤਾਂ ਆ ਰਹੀ ਹੈ ਬਹੁਤ ਜ਼ਬਰਦਸਤ।
ਕੀ ਬਾਤ ਹੈ! ਆ ਚੱਕ ਲੈਗ ਪੀਸ, ਕੀ ਬਾਤ ਹੈ ਬਾਈ। ਤੇ ਇੱਥੇ ਦੇਖੋ ਅੱਗ ਮੱਚੀ ਜਾਂਦੀ ਹਜੇ ਵੀ, ਕੀ ਬਾਤ
ਹੈ ਨਾ, ਤੇ ਇਹ ਰਵੇ ਗਰਮ।
ਹਾਂਜੀ ਹਾਂਜੀ, ਤੇ ਸੋ ਰੈਡੀ। ਲਓ ਜੀ, ਆਹ ਹੋ ਗਿਆ ਆਪਣਾ ਚਿਕਨ ਰੈਡੀ। ਯਾਰ ਜਦੋਂ ਨਾ ਆਪਣੇ ਹੱਥ ਨਾਲ ਚਿਕਨ ਬਣਾਇਆ ਹੋਵੇ ਨਾ, ਮਿਹਨਤ ਅਲੱਗ ਹੀ ਲੱਗਦੀ ਕੁਛ, ਹੈ ਨਾ? ਕਿਉਂ ਭਾਜੀ?
ਬਿਲਕੁਲ ਜੀ।
ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਚੀਜ਼ ਦਿਖਾਵਾਂ। ਇਹ ਆ ਮੇਰਾ ਇੱਕ ਫੇਵਰੇਟ ਪਾਰਟ ਆ, ਜਦੋਂ ਨਾ ਲੈਗ ਪੀਸ ਹੱਥ 'ਚ ਹੋਵੇ ਨਾ, ਉਹ ਇੱਕ ਹੱਥ ਰੋਟੀ, ਇੱਕ ਹੱਥ ਚਿਕਨ, ਉਹ ਵੀ ਪੂਰਾ ਲੈਗ ਪੀਸ, ਕੀ ਬਾਤ ਹੈ। ਤੇ ਸੋ ਹੁਣ ਆਪਾਂ ਲੈਗ ਪੀਸ ਰੱਖਾਂਗੇ, ਲੈਗ ਪੀਸ ਦੀ ਵਾਰੀ ਹੋਣੀ ਬਾਅਦ ਚ। ਫਿਲਹਾਲ ਹੀ ਘੜੀ ਹੁਣ ਇੱਕ ਬਾਈਟ ਲਈ ਜਾਵੇ ਵੱਡੀ ਸਾਰੀ।
ਕਿਆ ਬਾਤ ਹੈ ਯਾਰ।
ਵੱਡੀ ਸਾਰੀ ਬਾਈਟ ਲੈਣ ਵਾਸਤੇ ਨਾ ਸਵਾਦ ਹੀ ਵੱਖਰਾ ਹੁੰਦਾ। ਸੋ ਤੇ ਸੋ ਸਾਡਾ ਚਿਕਨ ਬਹੁਤ ਟੇਸਟੀ ਆ ਹੁਣ। ਤੇ ਬਈ ਹੁਣ ਮੈਂ ਕਹਿੰਦਾ ਬਈ ਹੁਣ ਬਾਕੀ ਛੱਡ, ਆ ਜਾ ਹੁਣ ਆਪਾਂ ਖਤਮ ਕਰੀਏ ਇਹਨੂੰ। ਤੇ ਬਾਕੀ ਹੁਣ ਮਿਲਦੇ ਆ ਬਾਅਦ ਚ। ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਸਾਡਾ ਚੁੱਲ੍ਹਾ ਕਿਵੇਂ ਦਾ ਲੱਗਾ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਾ। So thank you so much. ਤੇ ਹਾਂਜੀ, ਤੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿਵੇਂ ਲੱਗਾ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਤੁਹਾਡੇ ਕਮੈਂਟ ਸਾਡੇ ਲਈ ਬਹੁਤ ਕੀਮਤੀ ਨੇ। ਤੇ ਦੂਜੀ ਗੱਲ ਇਹ ਆ ਵੀ ਜਿਹੜਾ ਸਾਡਾ ਅੱਜ ਇੱਕ ਚੁੱਲ੍ਹੇ ਦਾ ਅਸੀਂ ਰਿਵਿਊ ਕੀਤਾ ਆ, ਉਹ ਤੁਹਾਨੂੰ ਕਿਵੇਂ ਲੱਗਾ? ਤੁਸੀਂ ਵੀ ਜੇਕਰ ਉਹ ਚੁੱਲ੍ਹੇ ਨੂੰ ਮੰਗਾਉਣਾ ਚਾਹੁੰਦੇ ਹੋ ਤੇ ਉਹ ਚੁੱਲ੍ਹੇ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਵੀ ਡਾਇਰੈਕਟਲੀ Amazon ਤੋਂ ਉਹਨੂੰ ਆਰਡਰ ਕਰ ਸਕਦੇ ਹੋ। ਤੇ ਵਾਕਈ ਵੀ ਬਹੁਤ ਵਧੀਆ 6 ਮਹੀਨੇ ਦੀ ਗਰੰਟੀ ਦੇ ਨਾਲ ਆਉਂਦਾ ਆ ਤੇ ਬਹੁਤ ਵਾਜਬ ਰੇਟ ਦੇ ਉੱਤੇ ਇਹ ਚੁੱਲ੍ਹਾ ਅਵੇਲੇਬਲ ਆ, ਕਿਉਂਕਿ ਜੇ ਤੁਹਾਡੇ ਘਰ ਦੇ ਵਿੱਚ ਮਾਵਾਂ ਜਾਂ ਤੁਹਾਡੀ ਵਾਈਫ ਅੱਗ ਤੋਂ ਪਰੇਸ਼ਾਨ ਹੁੰਦੀ ਆ, ਮਤਲਬ ਧੂਏ ਤੋਂ ਪਰੇਸ਼ਾਨ ਹੁੰਦੀ ਆ, ਤੇ ਉਹਦੇ ਵਾਸਤੇ ਸਭ ਤੋਂ ਬੈਸਟ ਚੀਜ਼ ਹੈ ਇਹ। ਤੇ ਸੋ ਹੁਣ ਤੁਸੀਂ ਕੀ ਕਰਨਾ? ਕੁਛ ਨਹੀਂ ਕਰਨਾ ਜੀ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਕੇ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰਨੀ ਹੈ ਜੀ। ਧੰਨਵਾਦ।